ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸੁਖਵੀਰ ਦਾ ਸਰੀਰ ਖੜ ਗਿਆ ਸੀ, ਮੰਜੇ ਤੇ ਪੈ ਗਿਆ ਸੁਖਵੀਰ। ਮੰਜੇ ਤੇ ਐਸੇ ਹਾਲਾਤ ਦੇ ਵਿੱਚ ਪਿਆ, ਹੌਲੀ ਹੌਲੀ ਸਰੀਰ ਪੂਰਾ ਸੁੱਕ ਗਿਆ, ਹੱਡੀਆਂ ਦਾ ਪਿੰਜਰ ਬਣ ਗਿਆ, ਸਰੀਰ 'ਚ ਜਾਨ ਨਹੀਂ ਰਹੀ। ਜੇ ਘਰ ਦੇ ਹੱਥ ਲਾਉਂਦੇ ਚੀਕਾਂ ਮਾਰਦਾ, ਨਹਾਉਣਾ ਧੋਣਾ, ਸਾਂਭ ਸੰਭਾਲ ਕਰਨੀ ਵੀ ਮੁਸ਼ਕਲ ਹੋ ਗਈ। ਇਹਦੀ ਇਹ ਹਾਲਤ ਨੂੰ ਦੇਖ ਕੇ ਮਾਂ ਵੀ ਤੁਰ ਗਈ ਇਸ ਦੁਨੀਆ ਤੋਂ। ਤੇ ਅੱਜ ਸੁਖਵੀਰ ਜਦੋਂ ਆਪਣੇ ਪੈਰਾਂ ਤੇ ਤੁਰਦਾ, ਸ਼ਾਇਦ ਅੱਜ ਜੇ ਉਹ ਮਾਂ ਹੁੰਦੀ ਦੇਖਦੀ ਤਾਂ ਉਹਨੂੰ ਵੀ ਚੰਗਾ ਲੱਗਦਾ ਵੀ ਮੇਰਾ ਪੁੱਤ ਤੁਰਨ ਲੱਗ ਗਿਆ, ਪਰ ਅੱਜ ਉਹ ਵਿਚਾਰੀ ਇਸ ਦੁਨੀਆ ਤੇ ਨਹੀਂ ਰਹੀ। ਮੈਲ ਨਾਲ ਭਰਿਆ ਸਰੀਰ, ਜਟਾਵਾਂ ਨਾਲ ਭਰਿਆ ਸਿਰ ਤੇ ਹੱਡੀਆਂ ਦਾ ਪਿੰਜਰ ਬਣਿਆ ਹੋਇਆ ਸਰੀਰ। ਮਸਾਂ 18-20 ਕਿਲੋ ਦਾ ਸੁਖਵੀਰ ਸਾਡੇ ਸੁਪਨਿਆਂ ਦੇ ਘਰ ਪਹੁੰਚਿਆ ਸੀ। ਮਾਮਾ, ਮਾਸੀ, ਚਾਚੀ, ਤਾਈ, ਭੂਆ, ਇਹ ਸਭ ਰਿਸ਼ਤੇ ਆ ਜਿਹੜੇ ਮਤਲਬ ਬੇਮਾਨੀ ਦੀਆਂ ਹੋਈ ਜਾਂਦੀਆਂ ਅੱਜ ਸਾਡੇ society, ਸਾਡੇ ਸਮਾਜ। ਜਦੋਂ ਬਿਪਤਾ ਪੈਂਦੀ ਆ ਉਦੋਂ ਸੁਖਵੀਰ ਵਰਗੇ ਵੀਰ ਬਹੁਤ ਜ਼ਿਆਦਾ ਤਕਲੀਫ ਕੱਟਦੇ ਆ। ਕੋਈ ਵਿਹੜੇ 'ਚ ਵੀ ਨਹੀਂ ਵੜਦਾ ਆ ਕੇ ਘਰ ਦੇ। ਇਹ ਵੀਰੇ ਦੀ ਵੀਡੀਓ ਸ਼ੇਅਰ ਕਰਨਾ ਸਾਡਾ ਮਕਸਦ ਇਹ ਆ ਵੀ ਲੋਕ ਜਾਗਰੂਕ ਹੋਣ, ਲੋਕ ਅਵੇਅਰ ਹੋਣ। ਅੱਜ ਜੇ ਸੁਖਵੀਰ ਵੀਰਾ ਬਿਲਕੁਲ ਮਰਨ ਦੀ ਕੰਗਾਰ ਤੇ ਸੀ, ਆਪਣੇ ਆਪ ਨੂੰ ਵੀ ਸਰੈਂਡਰ ਕਰੀ ਬੈਠਾ ਸੀ, ਮੌਤ ਦਾ ਇੰਤਜ਼ਾਰ ਕਰ ਰਿਹਾ ਸੀ। ਬਸ ਇੱਕ ਆਖਰੀ ਹੰਭਲਾ ਉਹ waheguru ਦੀ ਕਿਰਪਾ ਨਾਲ ਕੁਝ ਵੀਰਾਂ ਨੇ ਰਲ ਕੇ ਉਹਨਾਂ ਨੇ ਮਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰਾ ਸੁਖਵੀਰ ਸਿੰਘ ਆ ਅਮਲੋਹ ਤੋਂ, ਜ਼ਿਲ੍ਹਾ ਪੈ ਜਾਂਦਾ ਫਤਿਹਗੜ੍ਹ ਸਾਹਿਬ ਤੇ ਅਮਲੋਹ ਗੁਰੂ ਰਵਿਦਾਸ ਮਹਾਰਾਜ ਦੇ ਨਗਰ ਦੇ ਵਿੱਚ ਰਹਿੰਦਾ ਸੀ ਇਹ ਵੀਰ। 2 ਸਾਲ ਪਹਿਲਾਂ, 3 ਸਾਲ ਪਹਿਲਾਂ ਇਹਦਾ ਵੀਰ ਦਾ ਸਰੀਰਕ ਕੋਈ ਇਫੈਕਟ ਪਿਆ, ਘਰੇ ਸੁੱਤਾ ਪਿਆ ਸੀ। ਸਵੇਰੋਂ ਜਦੋਂ ਉੱਠਿਆ ਤੇ ਇੱਕ ਲੱਤ ਕੰਮ ਨਹੀਂ ਸੀ ਕਰਦੀ। ਹੌਲੀ ਹੌਲੀ ਪੂਰਾ ਸਰੀਰ ਹੀ ਕੰਮ ਕਰਨੋਂ ਹਟ ਗਿਆ। ਇਹਦੇ ਪਿਤਾ ਜੀ ਪ੍ਰੈਸ ਦਾ ਕੰਮ ਕਰਦੇ, ਕੱਪੜੇ ਪ੍ਰੈਸ ਕਰਕੇ ਘਰੇ ਰੋਟੀ ਪਾਣੀ ਚਲਾਉਂਦੇ ਸੀ। ਭੈਣ ਵਿਆਹਤੀ ਸੀ, ਇਹ ਵਿਆਹੁਣ ਵਾਲਾ ਸੀ ਹਜੇ, ਦੋ ਭੈਣ ਭਰਾ ਹੀ ਸੀ। ਤੇ ਬਾਪੂ ਨੇ ਤੇ ਮਾਂ ਨੇ ਬੜੀਆਂ ਅਰਮਾਨ ਪਾਲੇ ਹੋਏ ਸੀ ਵੀ ਅਸੀਂ ਆਪਣੇ ਪੁੱਤ ਦਾ ਵਿਆਹ ਕਰਾਂਗੇ ਸੁਖਵੀਰ ਦਾ। ਪਰ ਕਰਮਾਂ ਨੂੰ, ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸੁਖਵੀਰ ਦਾ ਸਰੀਰ ਖੜ ਗਿਆ ਸੀ, ਮੰਜੇ ਤੇ ਪੈ ਗਿਆ ਸੁਖਵੀਰ। ਮੰਜੇ ਤੇ ਐਸੇ ਹਾਲਾਤ ਦੇ ਵਿੱਚ ਪਿਆ, ਹੌਲੀ ਹੌਲੀ ਸਰੀਰ ਪੂਰਾ ਸੁੱਕ ਗਿਆ, ਹੱਡੀਆਂ ਦਾ ਪਿੰਜਰ ਬਣ ਗਿਆ, ਸਰੀਰ 'ਚ ਜਾਨ ਨਹੀਂ ਰਹੀ। ਜੇ ਘਰ ਦੇ ਹੱਥ ਲਾਉਂਦੇ ਚੀਕਾਂ ਮਾਰਦਾ, ਨਹਾਉਣਾ ਧੋਣਾ, ਸਾਂਭ ਸੰਭਾਲ ਕਰਨੀ ਵੀ ਮੁਸ਼ਕਲ ਹੋ ਗਈ। ਇਹਦੀ ਇਹ ਹਾਲਤ ਨੂੰ ਦੇਖ ਕੇ ਮਾਂ ਵੀ ਤੁਰ ਗਈ ਇਸ ਦੁਨੀਆ ਤੋਂ। ਤੇ ਅੱਜ ਸੁਖਵੀਰ ਜਦੋਂ ਆਪਣੇ ਪੈਰਾਂ ਤੇ ਤੁਰਦਾ, ਸ਼ਾਇਦ ਅੱਜ ਜੇ ਉਹ ਮਾਂ ਹੁੰਦੀ, ਦੇਖਦੀ, ਤਾਂ ਉਹਨੂੰ ਵੀ ਚੰਗਾ ਲੱਗਦਾ ਵੀ ਮੇਰਾ ਪੁੱਤ ਤੁਰਨ ਲੱਗ ਗਿਆ। ਪਰ ਅੱਜ ਉਹ ਵਿਚਾਰੀ ਇਸ ਦੁਨੀਆ ਤੇ ਨਹੀਂ ਰਹੀ। ਤੇ ਜਦੋਂ ਉਹ ਤੁਰ ਗਈ, ਉਦੋਂ ਬਾਅਦ ਤਾਂ ਸੁਖਵੀਰ ਦੀ ਹਾਲਤ ਇੰਨੀ ਬਦਤਰ ਹੋ ਗਈ। ਪਹਿਲਾਂ ਤਾਂ ਮਾੜਾ ਮੋਟਾ ਉਹ ਕਿਵੇਂ ਨਾ ਕਿਵੇਂ ਦਾਣਾ ਮੂੰਹ 'ਚ ਪਾਈ ਜਾਂਦੀ ਸੀ। ਮਾਂ ਮਾਂ ਹੀ ਹੁੰਦੀ ਆ ਭਾਈ। ਪਰ ਬਾਪ ਉਸ ਤਰ੍ਹਾਂ ਸੇਵਾ ਨਹੀਂ ਕਰ ਸਕਿਆ ਜਿੱਦਾਂ ਮਾਂ ਕਰ ਰਹੀ ਸੀ। ਸੁਖਵੀਰ ਦੇ ਹਾਲਾਤ ਦੇਖੋ ਕੀ ਸੀ ਜਦੋਂ ਸਾਡੇ ਕੋਲ ਲੈ ਕੇ ਆਏ ਸੀ। ਕਿਵੇਂ ਮੈਲ ਨਾਲ ਭਰਿਆ ਸਰੀਰ, ਜਟਾਵਾਂ ਨਾਲ ਭਰਿਆ ਸਿਰ ਤੇ ਹੱਡੀਆਂ ਦਾ ਪਿੰਜਰ ਬਣਿਆ ਹੋਇਆ ਸਰੀਰ। ਮਸਾਂ 18-20 ਕਿਲੋ ਦਾ ਸੁਖਵੀਰ ਸਾਡੇ supneya da ghar ਪਹੁੰਚਿਆ ਸੀ। ਤੇ ਅੱਜ ਇਹ ਵੀਰਾ ਤੁਰਨ ਵੀ ਲੱਗ ਗਿਆ। ਅੱਜ ਪਹਿਲਾਂ ਤਾਂ ਬੈਠ ਵੀ ਨਹੀਂ ਸਕਦਾ ਸੀ, ਅੱਜ ਇਹ ਵੀਰਾ ਆਪਣੇ ਪੈਰਾਂ ਤੇ ਖੜਾ। ਪਹਿਲਾਂ ਤਾਂ ਉੱਠ ਕੇ ਢੋ ਲਾ ਕੇ ਬੈਠ ਵੀ ਨਹੀਂ ਸੀ ਹੁੰਦਾ ਵੀਰੇ ਤੋਂ। ਇਹ ਸਭ ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਸਦਕਾ। ਪਰ ਇੱਥੇ ਇੱਕ ਬੜਾ ਵੱਡਾ ਉਲਾਂਭਾ ਵੀ ਆ ਸਾਡੇ ਸਮਾਜ ਵਾਸਤੇ, ਸਾਡੀ society ਵਾਸਤੇ ਤੇ ਉਹਨਾਂ ਰਿਸ਼ਤੇਦਾਰਾਂ ਵਾਸਤੇ, ਭੈਣ ਭਰਾਵਾਂ ਵਾਸਤੇ। ਕੋਈ ਮਾਮੇ ਦਾ ਪੁੱਤ ਆ, ਕੋਈ ਮਾਸੀ ਦਾ ਪੁੱਤ ਆ, ਕੋਈ ਭੂਆ ਦਾ ਪੁੱਤ ਆ, ਕੋਈ ਚਾਚੇ ਦਾ ਪੁੱਤ ਆ, ਕੋਈ ਤਾਏ ਦਾ ਧੀ ਪੁੱਤ ਆ। ਕਿੱਥੇ ਚਲੇ ਜਾਂਦੇ ਨੇ ਉਹ ਲੋਕ ਸਭ? ਉਹ ਭੂਆ, ਉਹ ਮਾਸੀਆਂ, ਉਹ ਮਾਮੇ, ਉਹ ਚਾਚੇ, ਉਹ ਤਾਏ ਕਿੱਧਰ ਚਲੇ ਜਾਂਦੇ ਨੇ ਸਭ? ਸੁਖਵੀਰ ਦੀ ਜਿਹੜੀ ਸਮੱਸਿਆ ਸੀਗੀ, ਜੇ ਉਸੇ ਟਾਈਮ ਹੀ ਹੱਲ ਹੋ ਜਾਂਦਾ, ਸੁਖਵੀਰ ਦਾ ਪ੍ਰੋਪਰ ਫਿਜ਼ੀਓਥੈਰੇਪੀ ਚੱਲ ਪੈਂਦੀ, ਪ੍ਰੋਪਰ ਮਾਲਸ਼ਾਂ ਸ਼ੁਰੂ ਹੋ ਜਾਂਦੀਆਂ, ਪ੍ਰੋਪਰ ਡਾਈਟ ਵਧੀਆ ਮਿਲਦੀ ਰਹਿੰਦੀ, ਤਾਂ ਸੁਖਵੀਰ ਨੂੰ ਇਹਨਾਂ ਹਾਲਾਤਾਂ ਦਾ ਸਾਹਮਣਾ ਨਾ ਕਰਨਾ ਪੈਂਦਾ ਜਿਹੜੇ ਹਾਲਾਤਾਂ ਦੇ ਵਿੱਚ ਅੱਜ ਸੁਖਵੀਰ ਸਾਡੇ ਕੋਲੇ ਪਹੁੰਚਿਆ ਸੀ। ਗੱਲ ਇਕੱਲੀ ਸੁਖਵੀਰ ਦੀ ਨਹੀਂ, ਸੁਖਵੀਰ ਵਰਗੇ ਹੋਰ ਬਹੁਤ ਸਾਰੇ ਵੀਰ ਨੇ। ਕਿਸੇ ਦੇ ਐਕਸੀਡੈਂਟ ਹੋ ਗਿਆ, ਚੂਲਾ ਟੁੱਟ ਗਿਆ, ਰੀੜ੍ਹ ਦੀ ਹੱਡੀ ਤੇ ਸੱਟ ਲੱਗ ਗਈ, ਪੱਟ ਟੁੱਟ ਗਿਆ ਜਾਂ ਕੋਈ ਹੋਰ ਮੇਜਰ ਪ੍ਰੋਬਲਮ ਆ ਗਈ, ਘਰੇ ਮੰਜਿਆਂ ਤੇ ਪਏ ਗਲ ਸੜ ਜਾਂਦੇ ਨੇ। ਪਰ ਜਿਨ੍ਹਾਂ ਘਰਾਂ 'ਚ ਕਿਤੇ ਨਾ ਕਿਤੇ ਮਾਵਾਂ ਹੁੰਦੀਆਂ, ਉਹ ਆਪਣੇ ਪੁੱਤ ਨੂੰ ਉਹਦੀ ਚੁੰਝ 'ਚ ਦਾਣਾ ਪਾਈ ਜਾਂਦੀਆਂ ਕਿਵੇਂ ਨਾ ਕਿਵੇਂ ਫੜ ਦੜ ਕੇ ਕਰਕੇ ਇੱਧਰੋਂ ਉੱਧਰੋਂ। ਪਰ ਜਦੋਂ ਮਾਵਾਂ ਵੀ ਤੁਰ ਜਾਂਦੀਆਂ, ਫਿਰ ਇਦਾਂ ਦੇ ਹਾਲਾਤ ਬਣ ਜਾਂਦੇ ਜਿੱਦਾਂ ਦੇ ਸੁਖਵੀਰ ਦੇ ਬਣ ਗਏ ਸੀ। ਤਾਂ ਸਾਡਾ ਸਮਾਜ ਜੇ ਦੋ ਵਾਰੀ ਮਾਂ ਕਹਿੰਦੇ ਆ ਤਾਂ ਮਾਮਾ ਬਣਦਾ, ਮਾਮਾ, ਮਾਸੀ, ਚਾਚੀ, ਤਾਈ, ਭੂਆ, ਇਹ ਸਭ ਰਿਸ਼ਤੇ ਆ ਜਿਹੜੇ, ਇਹ ਚੀਜ਼ਾਂ ਮਤਲਬ ਬੇਮਾਨੀ ਜਿਹੀਆਂ ਹੋਈ ਜਾਂਦੀਆਂ ਅੱਜ ਸਾਡੇ society, ਸਾਡੇ ਸਮਾਜ। ਇਹ ਰਿਸ਼ਤੇ ਬੇਮਤਲਬ ਜਿਹੇ ਹੋਈ ਜਾਂਦੇ ਆ। ਸਿਰਫ ਵਿਆਹਾਂ ਸ਼ਾਦੀਆਂ ਤੇ ਨੱਚਣ ਗਾਉਣ ਨੂੰ, ਮਾਮਾ ਨਹਾਈ ਧੋਈ ਮੌਕੇ ਪੀੜ੍ਹੀ ਤੋਂ ਲਾਹੁਣ ਨੂੰ, ਜਾਗੋ ਤੇ ਜਾਗੋ ਕੱਢਣ ਨੂੰ ਜਾਂ ਗਾਣਿਆਂ ਤੇ ਮੂਹਰੇ ਹੋ ਕੇ ਨੱਚਣ ਨੂੰ ਇਹ ਰਿਸ਼ਤੇਦਾਰ ਰਹਿ ਗਏ ਸਾਰੇ। ਜਦੋਂ ਬਿਪਤਾ ਪੈਂਦੀ ਆ, ਉਦੋਂ ਸੁਖਵੀਰ ਵਰਗੇ ਵੀਰ ਬਹੁਤ ਬਹੁਤ ਜ਼ਿਆਦਾ ਤਕਲੀਫ ਕੱਟਦੇ ਆ। ਕੋਈ ਵਿਹੜੇ 'ਚ ਵੀ ਨਹੀਂ ਵੜਦਾ ਆ ਕੇ ਘਰ ਦੇ 'ਚ, ਕੋਈ ਦੇਖਣ ਵੀ ਨਹੀਂ ਆਉਂਦਾ, ਕੋਈ ਪੁੱਛਣ ਵੀ ਨਹੀਂ ਆਉਂਦਾ ਇਹ ਤੁਸੀਂ ਜਿਉਂਦੇ ਆ ਕਿ ਮਰ ਗਏ। ਬੇਨਤੀ ਹੈ ਜੀ ਸਾਡੀ, ਇੱਦਾਂ ਦੇ ਸਮਾਜ ਦੇ ਵਿੱਚ ਜਿੰਨੇ ਮਰਜ਼ੀ ਘਰ ਬਣਾ ਲਈਏ, ਇੱਦਾਂ ਦੇ ਸ਼ੈਲਟਰ ਜਿੰਨੇ ਮਰਜ਼ੀ ਬਣਾ ਲਈਏ, ਟੈਂਟ ਲਾ ਕੇ ਤੰਬੂ ਤੋਂ ਸ਼ੁਰੂ ਕਰਕੇ ਸੇਵਾ, ਅੱਜ 850 ਦੇ ਕਰੀਬ ਪਰਿਵਾਰ ਆ ਸਾਡਾ ਮੈਂਬਰ, ਸਾਡੀਆਂ ਭੈਣਾਂ, ਮਾਵਾਂ, ਬੱਚੇ, ਬੱਚੀਆਂ, ਬਾਪੂ, ਬਜ਼ੁਰਗ, ਨੌਜਵਾਨ ਵੀਰ 5000 ਦੇ ਕਰੀਬ ਘਰਾਂ ਨੂੰ ਜਾ ਚੁੱਕੇ ਆ ਠੀਕ ਹੋ ਕੇ, ਸੈਂਕੜਿਆਂ ਦੀ ਮੌਤ ਵੀ ਹੋ ਚੁੱਕੀ ਆ। ਪਰ ਇਹ ਸਭ ਕਰਦਿਆਂ ਕਰਦਿਆਂ, ਇਹ ਸਭ ਕੁਝ ਦੇਖਦਿਆਂ ਦੇਖਦਿਆਂ ਮਨ ਨੂੰ ਤਕਲੀਫ ਵੀ ਹੁੰਦੀ ਹੈ ਵੀ ਇਹਦਾ ਹੱਲ ਕੀ ਆ। ਆਪਾਂ ਕਿੰਨੇ ਕੁ ਹੋਰ ਸ਼ੈਲਟਰ ਬਣਾਈ ਚੱਲਾਂਗੇ? ਅੱਜ 800 ਬੰਦਾ, ਕੱਲ੍ਹ ਨੂੰ 8000 ਬੰਦੇ ਦਾ ਵੀ ਇੱਥੇ ਰਹਿਣ ਸਹਿਣ ਬਣ ਜਾਊਗਾ, ਪਰ ਫਿਰ ਕੀ ਸੁਖਵੀਰ ਵਰਗੇ ਲੋਕਾਂ ਦੀ ਇਹ ਸਮੱਸਿਆ ਠੀਕ ਹੋ ਜਾਊਗੀ? ਫਿਰ ਕੋਈ ਬੰਦਾ ਇਦਾਂ ਦੇ ਹਾਲਾਤ 'ਚ ਨਹੀਂ ਰਹੂਗਾ ਜਿੱਦਾਂ ਦੇ ਸੁਖਵੀਰ ਸੀ ਜਾਂ ਸੁਖਵੀਰ ਵਰਗੇ ਹੋਰ ਜਿਹੜੇ ਬਹੁਤ ਬੈਠੇ ਨੇ। ਕੋਈ ਸੰਗਲਾਂ ਨਾਲ ਬੰਨ੍ਹ ਕੇ ਰੱਖਿਆ ਹੋਇਆ ਘਰੇ, ਕੋਈ ਗੁਲਾਮ ਬਣਾ ਕੇ ਰੱਖਿਆ, ਤੋਂ ਗੋਹਾ ਚੁਕਾਈ ਜਾਂਦੇ ਕੁੱਟ-ਕੁੱਟ, ਕੋਈ ਅੱਖਾਂ ਤੋਂ ਅੰਨ੍ਹਾ ਵਾ, ਕੋਈ ਜਨਮ ਤੋਂ ਮੰਦਬੁੱਧੀ ਬੱਚਾ ਵਾ, ਉਹਨੂੰ ਕਮਰੇ 'ਚ ਬੰਦ ਕਰਕੇ ਰੱਖਿਆ ਹੋਇਆ, ਕੋਈ ਲੱਤਾਂ ਪੈਰਾਂ ਤੋਂ ਅਪਾਹਜ ਆ, ਉਹ ਨਰਕ ਕੱਟੀ ਜਾਂਦਾ। ਕਿਸੇ ਦੇ ਮਾਂ ਪਿਓ ਹੈ ਨਹੀਂ, ਕਿਸੇ ਦੇ ਧੀ ਪੁੱਤ ਹੈ ਨਹੀਂ। ਤਾਂ ਫਿਰ ਇਹ ਸਾਰੀਆਂ ਚੀਜ਼ਾਂ, ਇਹ ਸਾਰੇ ਰਿਸ਼ਤੇ, ਇਹ ਸਾਰਾ ਸਮਾਜ, ਇਹ ਸਾਡੀ society ਦੇ ਵਿੱਚ ਮੂਹਰੇ ਹੋ ਹੋ ਕੇ ਭੰਗੜੇ ਪਾਉਣ ਵਾਲੇ ਰਿਸ਼ਤੇਦਾਰ ਦੁੱਖ 'ਚ ਕਿਉਂ ਨਹੀਂ ਖੜਨਾ ਸਿੱਖਦੇ? ਪਹਿਲਾਂ ਵੀ ਤਾਂ ਅਸੀਂ ਇਸੇ society, ਇਸੇ ਸਮਾਜ 'ਚ ਰਹਿੰਦੇ ਸੀ, ਇਹੀ ਪੰਜਾਬ ਸੀ, ਇਹੀ ਲੋਕ ਸੀ। ਉਦੋਂ ਇੰਨੇ ਸੰਸਾਧਨ ਵੀ ਹੈ ਨਹੀਂ ਸੀ, ਉਦੋਂ ਇੰਨੇ ਪ੍ਰਬੰਧ ਵੀ ਹੈ ਨਹੀਂ ਸੀ ਜਿੰਨੇ ਅੱਜ ਆ। ਉਦੋਂ ਅਸੀਂ ਇੱਕ ਦੂਜੇ ਦੇ ਨਾਲ ਖੜਦੇ ਸੀ, ਕੋਈ ਲਵਾਰਸ ਨਹੀਂ ਸੀ, ਕੋਈ ਇੱਕ ਵੀ ਬੰਦਾ ਲਵਾਰਸ ਨਹੀਂ ਹੁੰਦਾ ਸੀ। ਜੇ ਕੋਈ ਕਹਿ ਦਿੰਦਾ ਸੀ ਵੀ ਇਹਦਾ ਕੋਈ ਨਹੀਂ ਨਾ, ਤਾਂ 10 ਖੜੇ ਹੋ ਜਾਂਦੇ ਸੀ, ਨਹੀਂ ਕਿਉਂ ਨਹੀਂ, ਮੈਂ ਆ ਬਾਈ ਇਹਦਾ।
ਅੱਜ ਸ਼ਰੇਆਮ ਭਤੀਜੇ ਖੜੇ ਹੁੰਦੇ ਆ ਕੋਲੇ, ਭਾਣਜੇ ਖੜੇ ਹੁੰਦੇ ਆ, ਮਾਮੇ, ਮਾਮੀਆਂ, ਮਾਸੀ, ਮਾਸੜ, ਭੂਆ, ਫੁੱਫੜ, ਚਾਚੇ, ਤਾਏ, ਉਹਨਾਂ ਦੇ ਹੁੰਦਿਆਂ ਹੋਇਆਂ ਵੀ ਉਹ ਖੁਦ ਵੀ ਕਹਿ ਦਿੰਦੇ ਜੀ ਇਹਦਾ ਕੋਈ ਨਹੀਂ ਵਿਚਾਰੇ ਦਾ, ਲਵਾਰਸ ਆ ਜੀ ਇਹ ਤਾਂ, ਐਂ ਕਹਿ ਦਿੰਦੇ ਲੋਕ। ਉਹਨਾਂ ਨੂੰ ਪੁੱਛੀਦਾ ਵੀ ਤੁਸੀਂ ਹੈ ਤਾਂ ਹੈਗੇ ਹੋ? ਨਹੀਂ ਜੀ, ਸਾਡਾ ਕਿੱਥੇ ਸਰਦਾ, ਸਾਡਾ ਤਾਂ, ਅਸੀਂ ਤਾਂ ਆਪ ਹੀ ਬਹੁਤ ਔਖੇ ਆ। ਕਿਆ ਬਾਤ ਹੈ। ਇਹ ਵੀਰੇ ਦੀ ਵੀਡੀਓ ਸ਼ੇਅਰ ਕਰਨਾ ਸਾਡਾ ਮਕਸਦ ਇਹ ਆ ਵੀ ਲੋਕ ਜਾਗਰੂਕ ਹੋਣ, ਲੋਕ ਅਵੇਅਰ ਹੋਣ। ਅੱਜ ਜੇ ਸੁਖਵੀਰ ਵੀਰਾ ਬਿਲਕੁਲ ਮਰਨ ਦੀ ਕੰਗਾਰ ਤੇ ਸੀ, ਆਪਣੇ ਆਪ ਨੂੰ ਵੀ ਸਰੈਂਡਰ ਕਰੀ ਬੈਠਾ ਸੀ, ਮੌਤ ਦਾ ਇੰਤਜ਼ਾਰ ਕਰ ਰਿਹਾ ਸੀ ਬਸ। ਇੱਕ ਆਖਰੀ ਹੰਬਲਾ ਉਹ ਵਾਹਿਗੁਰੂ ਦੀ ਕਿਰਪਾ ਨਾਲ ਕੁਝ ਵੀਰਾਂ ਨੇ ਰਲ ਕੇ, ਪਿੰਡ ਦੇ ਬੰਦੇ ਲੈ ਕੇ ਆਏ ਨਾ ਤੈਨੂੰ ਨਾਲ, ਮਹੱਲੇ ਦੇ, ਹਨਾ? ਤੇ ਉਹਨਾਂ ਨੇ ਮਾਰਿਆ। ਤੇ ਐਸੀਆਂ ਤਕਲੀਫਾਂ ਝੱਲਦੇ ਪਤਾ ਨਹੀਂ ਕਿੰਨੇ ਲੋਕ ਹਜੇ ਬੰਦ ਕਮਰਿਆਂ 'ਚ ਹੀ ਬੈਠੇ ਅੰਦਰ। ਉਹਨਾਂ ਦੇ ਰਿਸ਼ਤੇਦਾਰਾਂ ਨੂੰ ਬੇਨਤੀ ਆ, ਭਾਈ ਤੁਸੀਂ ਥੋੜ੍ਹੀ ਜਿਹੀ ਤਾਂ ਸਪੋਰਟ ਕਰੋ। ਅੱਗੇ ਭਾਣਜੇ ਨਾਨਕੀਂ ਰਹਿ ਕੇ ਪੜ੍ਹਦੇ ਹੁੰਦੇ ਸੀ, ਪਲਦੇ ਹੁੰਦੇ ਸੀ। ਭਾਣਜੇ ਮਾਸੀਆਂ ਮਾਸੜਾਂ ਕੋਲੇ ਪਲਦੇ ਹੁੰਦੇ ਸੀ, ਪੜ੍ਹਦੇ ਹੁੰਦੇ ਸੀ। ਭੂਆ ਕੋਲੇ, ਫੁੱਫੜ ਕੋਲੇ ਭਤੀਜੇ ਰਹਿੰਦੇ ਹੁੰਦੇ ਸੀ। ਹੁਣ ਕੀ ਹੋ ਗਿਆ? ਹੁਣ ਉਹ ਰਿਸ਼ਤੇ ਇੰਨੇ ਊਣੇ ਕਾਹਤੋਂ ਹੋ ਗਏ? ਸੋਚਿਓ ਜੀ, ਵਿਚਾਰਿਓ ਜੀ, ਜ਼ਰੂਰ ਆਪਣੇ ਆਸ-ਪਾਸ ਧਿਆਨ ਮਾਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।